ਲਗਭਗ ਕਥਾ ਆਪਣੀ ਸੰਪੂਰਨਤਾ ਦੇ ਪੜਾਅ ਤੇ ਪਹੁੰਚ ਚੁੱਕੀ ਹੈ। ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਸਾਧ ਸੰਗਤ ਜੀ, ਉਨੱਤੀ ਤਰੀਕ ਦਿਨ ਮੰਗਲਵਾਰ ਵਾਲੇ ਦਿਨ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਕਥਾ ਦੀ ਸੰਪੂਰਨਤਾ ਹੈ। ਉਨੱਤੀ ਤਰੀਕ ਵਾਲੇ ਦਿਨ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਜੀ ਦੀ ਕਥਾ ਦੀ ਸੰਪੂਰਨਤਾ ਹੋ ਜਾਣੀ ਹੈ ਔਰ ਪ੍ਰਾਚੀਨ ਪੰਥ ਪ੍ਰਕਾਸ਼, ਜਿਸ ਵਿੱਚ ਖਾਲਸੇ ਪੰਥ ਦੀਆਂ ਘਾਲਣਾ, ਸਿੰਘਾਂ ਦੀਆਂ ਕੁਰਬਾਨੀਆਂ, ਸ਼ਹੀਦੀਆਂ ਦਾ ਇਤਿਹਾਸ ਹੈ, ਉਹਦੇ ਫਿਰ ਸਾਧ ਸੰਗਤ ਜੀ ਆਪਾਂ ਦਰਸ਼ਨ ਦੀਦਾਰੇ ਆਰੰਭ ਕਰਨੇ ਹਨ। ਸੋ ਸੰਗਤਾਂ ਪ੍ਰਤੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਪਾਂ ਜਿੱਥੇ ਗੁਰੂ ਘਰ ਦੀਆਂ ਰੌਣਕਾਂ ਵਧਾਈਏ, ਉੱਥੇ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ, ਕਿਉਂਕਿ ਲਗਭਗ ਸਾਢੇ ਪੰਜ ਸਾਲ ਕਥਾ ਦੇ ਪ੍ਰਵਾਹ ਚੱਲੇ ਨੇ, ਹੁਣ ਕਥਾ ਸੰਪੂਰਨਤਾ ਤੇ ਪਹੁੰਚੀ ਹੈ। ਬੇਅੰਤ ਬੇਅੰਤ ਸੰਗਤਾਂ ਹੈ ਜੋ ਨੇਮੀ ਪ੍ਰੇਮੀ ਸਤਸੰਗੀ ਹੋ ਕੇ ਆਪ ਜੀ ਰੋਜ਼ਾਨਾ ਜੁੜਦੇ ਹੋ ਪਾਵਨ ਗੁਰਧਾਮਾਂ ਵਿਖੇ, ਔਰ ਬੇਅੰਤੀ ਗੁਰੂ ਕੀਆਂ ਸੰਗਤਾਂ ਨੇ ਜੋ ਆਪਣੇ ਘਰਾਂ ਵਿੱਚ, ਆਪਣੇ ਦਫ਼ਤਰਾਂ ਵਿੱਚ, ਆਪਣੇ ਕਾਰੋਬਾਰਾਂ ਵਿਖੇ, ਦੁਕਾਨਾਂ ਤੇ, ਟੈਲੀਵਿਜ਼ਨ ਦੇ ਰਾਹੀਂ ਔਰ ਇੰਟਰਨੈਟ ਦੇ ਰਾਹੀਂ ਵੀ ਬੇਅੰਤ ਗੁਰੂ ਕੇ ਪਿਆਰੇ ਜੋ ਕਿ ਸਾਧ ਸੰਗਤ ਜੀ ਵਿਦੇਸ਼ਾਂ ਵਿੱਚ ਵੀ ਬੇਅੰਤ ਐਸੇ ਗੁਰਮੁਖ ਨੇ ਜੋ ਨਿੱਤਾ ਪ੍ਰਤੀ ਨੇਮ ਦੇ ਨਾਲ ਗੁਰੂ ਕੀ ਸਾਖੀ, ਗੁਰੂ ਕੀ ਕਥਾ ਸ਼ਰਵਣ ਕਰਦੇ ਆ। ਸੋ ਸਤਿਗੁਰਾਂ ਦੇ ਚਰਨਾਂ ਵਿੱਚ ਜਿੱਥੇ ਆਪਾਂ ਰਲ ਮਿਲ ਕੇ ਅਰਦਾਸ ਬੇਨਤੀ, ਉਤੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚੋਂ ਆਪਾਂ ਆਸ਼ੀਰਵਾਦ ਵੀ ਪ੍ਰਾਪਤ ਕਰਨਾ, ਗੁਰੂ ਕੀ ਅਸੀਸ ਵੀ ਲੈਣੀ ਹੈ।